ਅੱਜ ਉਹ ਪਿੰਡਾਂ ਦੇ ਨੌਜਵਾਨ ਭੋਲੇ ਜਰੂਰ ਨੇ, ਲੇਕਿਨ ਸੇਵਾ ਦੇ ਵਿੱਚ ਵੇਖੋ, ਸੇਵਾ ਵਿੱਚ ਕਿਵੇਂ ਲੱਗੇ ਹੋਏ ਨੇ ਔਰ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ, ਇਸ ਬਾਰੇ ਦੱਸ ਦਈਏ, ਜਾਣਕਾਰੀ ਦੇ ਦਈਏ ਕਿ ਬਹੁਤ ਸਾਰੇ ਪਿੰਡਾਂ ਵਿੱਚ ਅਕਸਰ ਹੀ ਗੁਰਦੁਆਰਾ ਸਾਹਿਬ ਨੂੰ ਜਾਣ ਵਾਲੇ ਰਸਤਿਆਂ ਵਿੱਚ ਹਨੇਰਾ ਨਜ਼ਰ ਆਉਂਦਾ ਹੈ ਔਰ ਬਹੁਤ ਸਾਰੇ ਹਨੇਰੇ ਦੇ ਵਿੱਚ ਹਾਦਸੇ ਵੀ ਵਾਪਰਦੇ ਆ। ਜਦੋਂ ਗੱਲ ਕਰਦੇ ਆ ਆਪਾਂ ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਗਾਲੜੀ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਨੂੰ ਜਾਣ ਵਾਲਾ ਰਸਤਾ, ਜੋ ਦਰਾਂਗਲੇ ਵਾਲੇ ਰੋਡ ਤੋਂ ਲੈ ਕੇ ਟਾਹਲੀ ਸਾਹਿਬ ਨੂੰ ਜਾਂਦਾ, ਜੋ ਤਲਵੰਡੀ ਦੇ ਸਾਹਮਣੇ ਤੋਂ ਜਾਣ ਵਾਲਾ ਰਸਤਾ, ਲਗਭਗ 2.5 ਕਿਲੋਮੀਟਰ ਦਾ ਟੋਟਾ ਹੋਵੇਗਾ। ਔਰ ਬਹੁਤ ਸਾਰੀ ਸੰਗਤ ਸਵੇਰ 2 ਵਜੇ ਤੋਂ ਲੈ ਕੇ ਲਗਭਗ ਸਵੇਰ ਦੇ 8 ਵਜੇ ਤੱਕ ਹਨੇਰਾ ਹੁੰਦਾ, ਜਿਸ ਵਿੱਚ ਸੰਗਤ ਲਗਾਤਾਰ ਚੱਲਦੀ ਰਹਿੰਦੀ ਆ ਔਰ ਹਨੇਰੇ ਦਾ ਸਾਹਮਣਾ ਕਰਨਾ ਪੈਂਦਾ ਔਰ ਕਈ ਵਾਰ ਸੰਗਤ ਨੰਗੇ ਪੈਰ ਵੀ ਜਾਂਦੀ ਆ ਔਰ ਕੱਖ ਕਾਣ ਦਾ ਵੀ ਡਰ ਰਹਿੰਦਾ। ਔਰ ਸੰਗਤ ਨੇ ਇਹ ਚੀਜ਼ ਨੂੰ ਵੇਖਦੇ ਹੋਏ ਆਹ ਸੇਵਾ ਨਿਭਾਈ ਆ। ਲਾਈਟਾਂ ਜਿਹੜੀਆਂ ਤਲਵੰਡੀ ਤੋਂ ਲੈ ਕੇ ਟਾਹਲੀ ਸਾਹਿਬ ਗੁਰਦੁਆਰਾ ਸਾਹਿਬ ਤੱਕ ਇਹ ਲਾਈਟਾਂ ਲਗਾਈਆਂ ਜਾ ਰਹੀਆਂ। ਆਹ ਤੁਸੀਂ ਵੇਖ ਸਕਦੇ ਹੋ ਤੁਸੀਂ ਤਸਵੀਰਾਂ ਕਿ ਇਹ ਸੇਵਾ ਭਾਵਨਾ ਔਰ ਪਿੰਡਾਂ ਦੇ ਲੋਕ ਅਕਸਰ ਹੀ ਇਹ ਸੇਵਾ ਭਾਵਨਾ ਨਿਭਾਉਂਦੇ ਰਹਿੰਦੇ ਆ। ਔਰ ਐਵੇਂ ਗੱਲ ਕਰੀਏ ਤਾਂ ਇੱਕ ਸੰਸਥਾ ਹੈ ਔਰ ਇਹ ਸੰਸਥਾ ਵੱਲੋਂ ਬਹੁਤ ਸਾਰਾ ਯੋਗਦਾਨ ਪਾਇਆ ਜਾ ਰਿਹਾ, ਬਹੁਤ ਸਾਰੀ ਸੇਵਾ ਨਿਭਾਈ ਜਾ ਰਹੀ ਹੈ। ਔਰ ਤੁਸੀਂ ਪੂਰੀ ਗੱਲਬਾਤ ਵੀ ਸੁਣਨੀ ਹੈ ਇਹਨਾਂ ਨੌਜਵਾਨਾਂ ਦੀ, ਇਹਨਾਂ ਬੱਚਿਆਂ ਦੀ, ਔਰ ਪੂਰੀ ਗੱਲਬਾਤ ਸੁਣਨੀ ਹੈ ਇਹਨਾਂ ਸੇਵਾਦਾਰਾਂ ਦੀ ਕਿ ਕਿਹੜੀ ਸੰਸਥਾ ਨਾਲ ਜੁੜੇ ਹੋਏ ਆ ਔਰ ਕਿਹੜੀ ਸੰਸਥਾ ਹੈ ਔਰ ਕਿਵੇਂ ਸੇਵਾ ਨਿਭਾਈ ਜਾ ਰਹੀ ਹੈ ਔਰ ਇਹ ਮਾਰਗ ਜਿਹੜਾ ਕਿਹੜਾ, ਪੂਰੀ ਜਾਣਕਾਰੀ ਤੁਹਾਨੂੰ ਇਹਨਾਂ ਤੋਂ ਮਿਲੇਗੀ। ਔਰ ਵੀਡੀਓ ਪੂਰੀ ਸੁਣ ਕੇ ਇਹਨਾਂ ਦਾ ਧੰਨਵਾਦ ਜ਼ਰੂਰ ਕਰਨਾ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਸ਼੍ਰੀ ਚੰਦ ਜੀ ਬਾਗ ਮਿਸ਼ਨ ਸੇਵਾ ਸੁਸਾਇਟੀ ਵੱਲੋਂ ਗੁਰਦੁਆਰਾ ਟਾਹਲੀ ਸਾਹਿਬ ਜੀ, ਜਿਸ ਦੀ ਸੇਵਾ ਸੁਸਾਇਟੀ ਦੇ ਪ੍ਰਧਾਨ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ ਬੁਗਨਾ, ਜਿਨ੍ਹਾਂ ਨੇ ਪਿਛਲੇ ਸਾਲ ਛੇ ਲਾਈਟਾਂ ਪਿੰਡ ਤਲਵੰਡੀ ਤੋਂ ਲੈ ਕੇ ਜਿਹੜਾ ਗੁਰਦੁਆਰਾ ਟਾਹਲੀ ਸਾਹਿਬ ਜੀ ਨੂੰ ਮਾਰਗ ਜਾਂਦਾ ਬਾਬਾ ਸ਼੍ਰੀ ਚੰਦ ਜੀ ਦਾ, ਇੱਥੇ ਛੇ ਲਾਈਟਾਂ ਲਗਾਈਆਂ ਸਨ ਤੇ ਛੇ ਲਾਈਟਾਂ ਹੀ ਹੋਣ ਦੀ ਸੇਵਾ ਜਿਹੜੀ ਆ, ਇਹ ਸੇਵਾ ਸੰਸਥਾ ਜਿਹੜੀ ਆ, ਇਹ ਕਰ ਰਹੀ ਹੈ। ਤੇ ਇਸ ਸੇਵਾ ਸੁਸਾਇਟੀ ਵੱਲੋਂ ਬਹੁਤ ਵੱਡਾ ਯੋਗਦਾਨ ਪਾਇਆ ਜਾ ਰਿਹਾ, ਜਾਂ ਬੱਚੇ ਜਿਸ ਤਰ੍ਹਾਂ ਸੇਵਾ ਕਰ ਰਹੇ ਹਨ, ਕਿਉਂਕਿ ਇਸ ਮਾਰਗ ਦੇ ਉੱਤੇ ਹਨੇਰਾ ਬਹੁਤ ਜ਼ਿਆਦਾ ਹੁੰਦਾ, ਜਿਹਦਾ ਰਾਤ ਨੂੰ ਲੋਕਾਂ ਨੂੰ ਜਾਣ ਵਾਸਤੇ ਬੜੀ ਵੱਡੀ ਪ੍ਰੋਬਲਮ ਤੇ ਦਿੱਕਤ ਦੀ ਪ੍ਰੋਬਲਮ ਆਉਂਦੀ ਹੈ। ਉਹਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਇਹਨਾਂ ਗੁਰਮੁਖ ਪਿਆਰਿਆਂ ਵੱਲੋਂ ਇਹ ਸੇਵਾ ਜਿਹੜੀ ਕੀਤੀ ਜਾ ਰਹੀ ਹੈ। ਭਾਈ ਸੁਖਵਿੰਦਰ ਸਿੰਘ ਜੀ ਬੁਗਨਾ ਦੀ ਟੀਮ ਜਿਹੜਾ ਹੈ, ਭਾਈ ਸਾਹਿਬ ਭਾਈ ਜਤਿੰਦਰ ਸਿੰਘ ਜੀ ਲੱਕੀ ਪਿੰਡ ਹਕੀਮਪੁਰ ਤੋਂ, ਜੀ ਕਰਨ ਸਿੰਘ ਜੀ ਤੇ ਭਾਈ ਸਾਹਿਬ ਭਾਈ ਨਵਜੋਤ ਸਿੰਘ ਦੇਖੋ ਸੇਵਾ ਨਿਭਾ ਰਹੇ ਹਨ। ਇਹ ਕਨੈਕਸ਼ਨ ਦਿੱਤੇ ਜਾ ਰਹੇ ਹਨ ਦੇਖੋ, ਛੋਟਾ ਜਿਹਾ ਬੱਚਾ, ਇਹਨੂੰ ਕਿੰਨੀ ਲਗਨ ਆ ਗੁਰਦੁਆਰਾ ਟਾਹਲੀ ਸਾਹਿਬ ਬਾਬਾ ਸ੍ਰੀ ਚੰਦ ਜੀ ਦੀ ਸੇਵਾ ਸੁਸਾਇਟੀ ਨਾਲ ਤੇ ਸੇਵਾ ਕਰਨ ਵਿੱਚ ਵੀ ਇਹਨਾਂ ਨੂੰ ਆਨੰਦ ਆ ਰਿਹਾ ਆ। ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ ਪਿੰਡ ਹਕੀਮਪੁਰ ਤੋਂ। ਇਹ ਸਾਰੀ ਟੀਮ ਦਾ ਬਹੁਤ ਵੱਡਾ ਯੋਗਦਾਨ ਆ ਜਿਹੜਾ ਇਹਨਾਂ ਗੁਰਮੁਖ ਪਿਆਰਿਆਂ ਵੱਲੋਂ ਸੇਵਾ ਕੀਤੀ ਜਾਂਦੀ ਹੈ। ਇੰਨੇ ਇੰਨੇ ਬੱਚੇ ਜਿਹੜੇ ਨੇ ਨਾ, ਉਹ ਕਿਸੇ ਦੇ ਆਖੇ ਵੀ ਨਹੀਂ ਲੱਗਦੇ, ਵੀ ਮੰਨ ਲਓ ਕਹਿਣੇ ਵਿੱਚ ਵੀ ਨਹੀਂ ਹੁੰਦੇ। ਤੇ ਇਸ ਬੱਚਿਆਂ ਵੱਲੋਂ ਕਿੱਡੀ ਵੱਡੀ ਸੇਵਾ ਕੀਤੀ ਜਾ ਰਹੀ ਹੈ ਕਿ ਤਾਂ ਜੋ ਜਿਹੜਾ ਲੋਕਾਂ ਵੱਲੋਂ ਇੱਥੇ ਸੰਗਤ ਜਿਹੜੀ ਚੱਲ ਕੇ ਸਵੇਰੇ 2 ਵਜੇ ਸਟਾਰਟ ਹੋ ਜਾਂਦੀ ਹੈ ਅੰਮ੍ਰਿਤ ਵੇਲੇ ਤੋਂ, ਤੇ ਉਹ ਜਿਹੜੀ ਇਹ ਪਰਿਵਾਰ ਆਉਂਦੇ ਹਨ, ਉਹਨਾਂ ਨੂੰ ਹਨੇਰੇ ਦਾ ਸਾਹਮਣਾ ਕਰਨਾ ਪੈਂਦਾ ਹੈ ਕਿਉਂਕਿ ਸੁੰਨਸਾਨ ਜਗ੍ਹਾ ਹੈ। ਤੇ ਇਹ ਸੇਵਾ ਸੁਸਾਇਟੀ ਵੱਲੋਂ ਇਹ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ। ਤੇ ਇਸ ਦੇ ਮੋਢੀ ਜਿਹੜੇ ਹਨ ਉਹ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ ਬੁਗਨਾ ਜੀ ਹਨ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ ਬੁਗਨਾ, ਆਪ ਜੀ ਨੂੰ ਬੇਨਤੀ ਕਰਾਂਗੇ ਕਿ ਦੱਸੋ ਇਸ ਸੇਵਾ ਸੁਸਾਇਟੀ ਦਾ ਕੀ ਮਹੱਤਵ ਹੈ ਤੇ ਤੁਹਾਨੂੰ ਇਸ ਸਮੇਂ ਕਿੰਨਾ ਕੁ ਆਨੰਦ ਆ ਰਿਹਾ ਇਹ ਸੇਵਾ ਜਿਹੜੀ ਕਰਕੇ, ਏਡੀ ਵੱਡਾ ਉਪਰਾਲਾ ਕਰਕੇ ਜਿਹੜਾ ਇਸ ਮੰਨ ਲਓ ਏਡੇ ਵੱਡੇ ਉਪਰਾਲੇ ਨੂੰ ਸਿਰੇ ਚਾੜ੍ਹਨਾ ਇਹ ਅਕਾਲ ਪੁਰਖ ਪ੍ਰਮਾਤਮਾ ਦੀ ਕਿਰਪਾ ਸਦਕਾ ਹੀ ਹੁੰਦਾ ਹੈ ਤੇ ਤੁਹਾਡਾ ਬੜਾ ਯੋਗਦਾਨ ਆ ਤੁਹਾਡੀ ਟੀਮ ਦਾ। ਤੁਸੀਂ ਦੱਸੋ ਆਪਣੇ ਵਿਚਾਰ ਜੀ। ਵਾਹਿਗੁਰੂ ਜੀ ਖਾਲਸਾ ਜੀ ਫਤਿਹ।
ਧੰਨ ਬਾਬਾ ਸ਼੍ਰੀ ਚੰਦ ਜੀ। ਇਹ ਮਾਰਗ ਬਾਬਾ ਸ਼੍ਰੀ ਚੰਦ ਜੀ ਟਾਹਲੀ ਸਾਹਿਬ ਗਾਲੜੀ ਨੂੰ ਜਾਂਦਾ ਹੈ, ਜੋ ਤਲਵੰਡੀ ਤੋਂ ਹੁੰਦਾ ਹੋਇਆ ਗਾਲੜੀ ਗੁਰਦੁਆਰਾ ਬਾਬਾ ਸ਼੍ਰੀ ਚੰਦ ਜੀ ਸਾਹਿਬ ਤੱਕ ਪਹੁੰਚਦਾ ਹੈ। ਇਸ ਦੀ ਗੁਰਦੁਆਰਾ ਸਾਹਿਬ ਦੀ ਸੇਵਾ ਵਿੱਚ ਇੱਕ ਛੋਟਾ ਜਿਹਾ ਗਰੁੱਪ ਬਣਾਇਆ ਹੈ, ਜਿਸ ਦਾ ਨਾਮ ਬਾਬਾ ਸ਼੍ਰੀ ਚੰਦ ਜੀ ਦਾ ਬਾਗ ਹੈ। ਇਹ ਬਾਗ ਸਾਰਿਆਂ ਨਾਲ ਮਿਲ ਕੇ ਸੇਵਾ ਕਰਦਾ ਹੈ ਅਤੇ ਇਹ ਸਾਰੀ ਸਾਡੀ ਛੋਟੀ ਜਿਹੀ ਸੰਸਥਾ ਹੈ ਜੋ ਬਾਬਾ ਜੀ ਦੇ ਜਨਮ ਦਿਨ ਤੇ ਬੂਟਿਆਂ ਦੀ ਸੇਵਾ ਕਰਦੀ ਹੈ ਫ੍ਰੀ ਵਿੱਚ, ਤੇ ਇਸ ਤੋਂ ਬਾਅਦ ਬਾਬਾ ਜੀ ਦੀਆਂ ਸੋਲਰ ਲਾਈਟਾਂ ਲਗਾਈਆਂ ਜਾ ਰਹੀਆਂ ਹਨ। ਇਸ ਤੋਂ ਪਹਿਲਾਂ ਛੇ ਲਾਈਟਾਂ ਲਗਾਈਆਂ ਗਈਆਂ ਸੀ। ਸਾਰਿਆਂ ਨਾਲ ਮਿਲ ਕੇ ਸਾਰੇ ਮੈਂਬਰ ਥੋੜ੍ਹੇ ਥੋੜ੍ਹੇ ਪੈਸੇ ਪਾਉਂਦੇ ਹਨ, ਜਿਸ ਨੂੰ ਜੋੜ ਕੇ ਇੱਕ ਗਰੁੱਪ ਦੇ ਰਾਹੀਂ ਬਾਬਾ ਜੀ ਦੀ ਸੇਵਾ ਕੀਤੀ ਜਾਂਦੀ ਹੈ। ਹੁਣ ਸੋਲਰ ਲਾਈਟਾਂ ਛੇ ਲਗਾਈਆਂ ਗਈਆਂ ਹਨ। ਜੇ ਬਾਬਾ ਜੀ ਨੇ ਹੋਰ ਚਾਹੀਆਂ ਤਾਂ ਹੋਰ ਵੀ ਲਗਾਈਆਂ ਜਾਣਗੀਆਂ। ਧੰਨ ਬਾਬਾ ਸ਼੍ਰੀ ਚੰਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ ਭਾਈ ਸਾਹਿਬ ਭਾਈ ਜਤਿੰਦਰ ਸਿੰਘ ਜੀ ਲੱਕੀ, ਤੁਸੀਂ ਵਿਚਾਰ ਦੱਸੋ ਕੁਝ ਆਪਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਦੀ ਮਿਹਰ ਸਦਕਾ ਅਸੀਂ ਪਹਿਲਾਂ ਛੇ ਲਾਈਟਾਂ ਲਗਾਈਆਂ ਸੀ ਸੋਲਰ, ਤੇ ਛੇ ਲਾਈਟਾਂ ਹੁਣ ਬਾਬਾ ਜੀ ਦੀ ਕਿਰਪਾ ਨਾਲ ਤੇ ਆਪਣੇ ਵੀਰ ਜਿੰਨੇ ਵੀ ਸਹਿਯੋਗ ਕਰਦੇ ਨੇ, ਕੁਛ ਆਰਮੀ 'ਚ ਨੇ, ਕੁਛ ਬਾਹਰ ਗਏ ਨੇ, ਜਿੰਨੇ ਵੀਰ ਨੇ ਸੇਵਾ ਕੀਤੀ ਆ, ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਹਾਲੇ ਤਾਂ ਤਲਵੰਡੀ ਦੇ ਇਸ ਜਿਹੜਾ ਬਾਬੂ ਚੰਦ ਨੂੰ ਰਾਹ ਜਾ ਰਿਹਾ ਹੈ, ਅਜੇ ਤਾਂ ਆਪਾਂ ਇਸ ਰਾਹ ਤੇ ਹੀ ਸਿਰਫ ਸੋਲਰ ਲਾਈਟਾਂ ਲਾਉਣ ਦੀ ਕੋਸ਼ਿਸ਼ ਕੀਤੀ ਆ। ਤੇ ਮਹਾਰਾਜ ਦੀ ਕਿਰਪਾ ਹੋਈ ਤਾਂ ਜਿਹੜੀ ਗਾਲੜੀ ਰੋਡ ਨੂੰ ਜਾਂਦਾ ਵਾ, ਆਪਣੇ ਹਸਪੀਟਲ ਰਾਹ ਨੂੰ ਜਾਂਦਾ ਵਾ ਮਾਰਗ, ਉੱਥੇ ਵੀ ਜ਼ਰੂਰ ਲਾਵਾਂਗੇ। ਤੇ ਜਿੰਨੀ ਵੀ ਸੇਵਾ ਕਰਦੇ ਨੇ ਵੀਰ, ਚੜ੍ਹਦੀ ਕਲਾ 'ਚ ਰੱਖਣ ਮਾਲਕ ਉਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੀ ਲਗਨ ਹੈ ਇਹਨਾਂ ਬੱਚਿਆਂ ਨੂੰ। ਹਾਂਜੀ ਭਾਈ ਸਾਹਿਬ ਜੀ, ਭਾਈ ਕਰਨ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਇਹ ਬਾਬਾ ਸ਼੍ਰੀ ਚੰਦ ਜੀ ਬਾਗ ਵੱਲੋਂ ਲਾਈਟਾਂ ਲਵਾਈਆਂ ਗਈਆਂ ਹਨ। ਤੇ ਵਾਹਿਗੁਰੂ ਜੀ, ਲੋਕਾਂ ਨੂੰ ਆਉਣ ਵਿੱਚ ਬਹੁਤ ਤੰਗੀਆਂ ਦਾ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਜੀ। ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹਾਂਜੀ ਕਾਕਾ ਜੀ, ਤੁਹਾਡਾ ਕੀ ਨਾਂ ਆ?
ਮੇਰਾ ਨਾਂ ਰਾਜਵੀਰ ਸਿੰਘ ਹੈ।
ਸੇਵਾ ਕਰਨ ਦੇ ਵਿੱਚ ਆਨੰਦ ਆ ਰਿਹਾ?
ਹਾਂਜੀ, ਆ ਰਿਹਾ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਕੀ ਨਾਂ ਤੁਹਾਡਾ?
ਨਵਜੋਤ ਸਿੰਘ ਮੇਰਾ ਨਾਮ ਹੈ।
ਸੇਵਾ ਕਰਨ ਦੇ ਵਿੱਚ ਆਨੰਦ ਆ ਰਿਹਾ?
ਹਾਂਜੀ, ਹਾਂਜੀ, ਬਹੁਤ, ਬਹੁਤ, ਬਹੁਤ।
ਬਹੁਤ ਆਨੰਦ ਆ ਰਿਹਾ ਨਾ?
ਹਾਂਜੀ, ਹਾਂਜੀ।
ਕਿਉਂਕਿ ਅਕਾਲ ਪੁਰਖ ਪਰਮਾਤਮਾ ਦੀ ਜਿਹੜੀ ਸੇਵਾ ਨਾ, ਇਹਦੇ ਵਿੱਚ ਇੱਕ ਅਲੱਗ ਹੀ ਆਨੰਦ ਆ ਜਿਹੜਾ, ਜਿਸ ਦਾ ਆਨੰਦ ਦਾ ਕੋਈ ਬਿਆਨ ਨਹੀਂ ਕਰ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਿਸ਼ਾਨ ਸਿੰਘ, ਪਿੰਡ ਖੁਸ਼ੀਪੁਰ ਤੋਂ। ਤੇ ਅਸੀਂ ਭਾਈ ਸਾਹਿਬ ਭਾਈ ਸੁਖਵਿੰਦਰ ਸਿੰਘ ਜੀ ਜਿਹੜੇ ਬੁਗਨਾ ਹਨ, ਸਾਡੀ ਟੀਮ ਦੇ ਪ੍ਰਧਾਨ ਹਨ, ਤੇ ਇਹਨਾਂ ਦੀ ਬਦੌਲਤ ਇਹਨਾਂ ਨੇ ਇੱਕ ਬੜਾ ਵੱਡਾ ਇੱਕ ਉਪਰਾਲਾ ਕਰ ਰਹੇ ਹਨ ਕਿ ਇਸ ਬਾਬਾ ਸ੍ਰੀ ਚੰਦ ਜੀ ਦੇ ਮਾਰਗ ਨੂੰ ਜਿਹੜੀ ਸੜਕ ਜਾਂਦੀ ਹੈ ਤਲਵੰਡੀ ਤੋਂ ਲੈ ਕੇ ਗਾਲੜੀ ਤੇ ਇੰਟਰ ਹੁੰਦਿਆਂ ਹੋਇਆਂ ਬਾਬਾ ਸ੍ਰੀ ਚੰਦ ਜੀ ਪਹੁੰਚਦੀ ਹੈ। ਇੱਥੇ ਹਨੇਰਾ ਹੋਣ ਦੇ ਕਰਕੇ ਸੰਗਤਾਂ ਨੂੰ ਬਹੁਤ ਜ਼ਿਆਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਸੀ ਤੇ ਲੋਕ ਜਿਹੜੇ ਅੰਮ੍ਰਿਤ ਵੇਲੇ 1 ਵਜੇ ਤੋਂ ਲੈ ਕੇ, 2 ਵਜੇ ਤੋਂ ਲੈ ਕੇ ਸੰਗਤ ਪੈਦਲ ਚੱਲਣੀ ਸ਼ੁਰੂ ਹੋ ਜਾਂਦੀ ਹੈ ਨੰਗੇ ਪੈਰੀਂ। ਤੇ ਇਹਨਾਂ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਤੇ ਇਹੋ ਜਿਹੇ ਸਿੰਘਾਂ ਨੂੰ, ਇਹੋ ਜਿਹੀਆਂ ਸੰਸਥਾਵਾਂ ਨੂੰ ਅੱਗੇ ਆਉਣ ਦੀ ਲੋੜ ਹੈ। ਗੁਰਮੁਖ ਪਿਆਰਿਓ, ਇਹੋ ਜਿਹੀਆਂ ਸੇਵਾਵਾਂ ਕਰਨ ਵਿੱਚ ਛੋਟੇ ਛੋਟੇ ਬੱਚਿਆਂ ਨੂੰ ਕਿੰਨਾ ਆਨੰਦ ਆ ਰਿਹਾ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਸ ਟੀਮ ਦਾ ਹਿੱਸਾ ਬਣਨਾ ਚਾਹੀਦਾ। ਇਸ ਟੀਮ ਵੱਲ ਵੇਖ ਕੇ ਹੋਰਨਾਂ ਵੀ ਜਿਹੜੀਆਂ ਕੋਈ ਗੁਰਮੁਖ ਪਿਆਰੇ ਹਨ, ਉਹਨਾਂ ਨੂੰ ਇਹੋ ਜਿਹੀਆਂ ਸੇਵਾਵਾਂ ਜਿਹੜੇ ਉਪਰਾਲੇ ਕਰਨੇ ਚਾਹੀਦੇ ਹਨ। ਦਾਸ ਨਿਸ਼ਾਨ ਸਿੰਘ ਪਿੰਡ ਖੁਸ਼ੀਪੁਰ ਤੋਂ ਇਸੇ ਟੀਮ ਦਾ ਹਿੱਸਾ ਹੈ। ਮੈਂ ਇਹਨਾਂ ਸਾਰਿਆਂ ਗੁਰਮੁਖ ਪਿਆਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।